ਲੋਕਾਂ ਦੇ ਵਿੱਚ ਬੜਾ ਇਹ ਚਾਅ, ਕਹਿੰਦੇ ਜੀ ਲੋਟਰੀ ਪਾਣੀ ਆ ਤੇ ਲੋਟਰੀ ਪਾਣੀ ਆ, ਪੰਡਤ ਕੋਲ ਪਾਣੀ ਆ।
ਤਾਂ ਪੰਡਤ ਕੋਲੋਂ ਹਾਂਜੀ, ਹਾਂ।
ਤੇ ਪੰਡਤ ਕੋਲ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਆ?
ਪੰਡਤ ਕੋਲ ਜਾਦੂ ਦੀ ਛੜੀ, ਪੰਡਤ ਤੇ ਪਰਮਾਤਮਾ ਦਾ ਹੱਥ।
ਅੱਛਾ।
ਜੋ ਕਹਿਣੇ ਆ ਉਹ ਪੂਰਾ ਕਰਦਾ, ਮੇਰੀ ਲਾਜ ਰੱਖਦਾ।
ਇਸ ਤਰ੍ਹਾਂ ਐਸਟ੍ਰੋਲੋਜੀ ਦੇ ਵਿੱਚ ਰੁਝਾਨ ਕਿੱਦਾਂ ਪੈਦਾ ਹੋਇਆ ਤੁਹਾਡਾ?
ਰੁਝਾਨ ਘਰੇ ਪਰਿਵਾਰ ਦੇ ਵਿੱਚ ਮੇਰੇ ਦਾਦੇ ਜੀ ਲੱਗਦੇ ਸੀ, ਉਹ ਕਰਦੇ ਜੋਤਿਸ਼ ਦਾ ਕੰਮ। ਤੇ ਅੱਗੇ ਤਾਂ ਪੱਤਰੀ ਤੇ ਉਂਗਲੀ ਲਵਾ ਕੇ, ਹੁਣ ਵੀ ਅੱਜ ਕਰਦੇ ਆ, ਪੁਰਾਣੇ ਪੰਡਤ ਉੱਦਾਂ ਖੋਲ੍ਹਦੇ ਸੀ। ਉਹ ਦੇਖਦੇ ਨਿੱਕੇ ਹੁੰਦੇ। ਤੇ ਫਿਰ ਮੇਰੇ ਭਰਾ ਐਸਟ੍ਰੋਲੋਜੀ ਦੀ ਪੜ੍ਹਾਈ ਕਰਕੇ ਆਏ ਨੇ, ਉਹਨਾਂ ਨੇ ਕਰਿਆ ਤੇ ਮੇਰਾ ਵੀ ਰੁਝਾਨ ਹੋ ਗਿਆ। ਜਿੰਨਾ ਕੁ ਮੈਂ ਗਿਆਨ ਸਿੱਖਿਆ, ਓਨਾ ਕੁ ਵੰਡੀ ਜਾਂਦਾ ਲੋਕਾਂ 'ਚ।
ਤਾਂ ਲੋਕਾਂ ਨੂੰ ਨਾ ਕਈ ਵਾਰੀ ਯਕੀਨ ਜਿਹਾ ਨਹੀਂ ਆਉਂਦਾ, ਕਹਿੰਦੇ ਯਾਰ ਇਹ ਤਾਂ ਕਹਿਣ ਵਾਲੀਆਂ ਗੱਲਾਂ ਨੇ, ਇਦਾਂ ਦਾ ਕੁਝ ਨਹੀਂ ਹੁੰਦਾ।
ਉਹ ਇੱਕ ਵਾਰ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਤੇ ਆ ਕੇ ਦੇਖ ਲੈ।
ਅੱਛਾ।
ਹਾਂਜੀ।
ਭੁਲੇਖੇ ਦੂਰ ਕਰ ਦੋ ਸਾਰੇ।
ਭੁਲੇਖੇ ਦੂਰ ਸਭ। ਤਰਸੇਮ ਜੀ ਆਉਂਦੇ ਨੇ ਮੇਰੇ ਕੋਲ, ਬਹਿੰਦੇ ਨੇ ਤੇ ਉਹਨਾਂ ਦੀ ਟਿਕਟ ਕੱਟ ਲਿਆ। ਉਹਨਾਂ ਨਾਲ ਗੱਲਬਾਤ ਕਰੀ, ਟਿਕਟ, ਮੈਂ ਕਿਹਾ ਵੀ ਡੇਟ ਆਫ ਬਰਥ ਦੇ। ਉਹਨਾਂ ਡੇਟ ਆਫ ਬਰਥ ਨਾਲ ਟਿਕਟ ਦਿੱਤੀ ਤੇ ਉੱਥੇ ਗੱਲ ਚੱਲੀ, ਕਹਿੰਦੇ ਯਾਰ ਲੋਕਾਂ ਨੂੰ ਕਿਉਂ ਡੇਟ ਆਫ ਬਰਥ ਨਾਲ ਟਿਕਟ ਦਿੰਦਾ? ਮੈਂ ਕਿਹਾ ਯਾਰ ਲੋਕ ਕੀ ਕਹਿਣਗੇ ਵੀ ਕੱਲ੍ਹ ਤਾਂ ਇਹ ਕੰਮ ਕਰਦੇ, ਅੱਜ ਕੀ ਕਰਦਾ ਭਾਈ। ਉਹ ਕਹਿੰਦੇ ਯਾਰ ਤੇਰੇ ਕੋਲ ਗੁਣ ਆ, ਵੰਡ। ਤੇ ਫਿਰ ਅਸੀਂ ਵੀਡੀਓ ਪਾਈ ਵੀ ਭਾਈ ਆਪਣਾ ਡੇਟ ਆਫ ਬਰਥ ਨਾਲ ਟਿਕਟ ਲਓ ਤੇ ਆਓ ਸਾਡੇ ਕੋਲ, ਅਸੀਂ ਤੁਹਾਨੂੰ ਡੇਟ ਆਫ ਬਰਥ ਨਾਲ ਟਿਕਟ ਦਵਾਂਗੇ ਤੇ ਤੁਹਾਡਾ ਇਨਾਮ ਵੀ ਲੱਗੇਗਾ। ਤੇ ਉਸ ਤੋਂ ਬਾਅਦ ਦੇ ਵਿੱਚ ਵੀਡੀਓ ਪਾਈ, ਲੋਕ ਆਉਣ ਲੱਗ ਗਏ, ਡੇਟ ਆਫ ਬਰਥ ਨਾਲ ਟਿਕਟਾਂ ਦੇਣ ਲੱਗ ਗਏ। ਤੇ ਪਰਮਾਤਮਾ ਨੇ ਇਹੋ ਜਿਹਾ ਹੱਥ ਫੜਿਆ, ਇਹੋ ਜਿਹੀ ਮਿਹਰ ਕਰੀ, ਬਸ ਇਨਾਮਾਂ ਦੀ ਝੜੀ ਲੱਗੀ ਆ। ਇਨਾਮ ਤੇ ਇਨਾਮ, ਇਨਾਮ ਤੇ ਇਨਾਮ, ਪੰਡਤ ਪੰਡਤ ਹੋ ਗਏ। ਜਿਹੜੇ ਕਹਿੰਦੇ ਸੀ ਪੰਡਤ ਕੋਲ ਕੁਛ ਨਹੀਂ, ਲੋਕ ਬੋਲਦੇ ਸੀ ਕਮੈਂਟਾਂ 'ਚ, ਫਲਾਨਾ ਜੀ ਤੇ ਗਾਂਧੀ ਬ੍ਰਦਰ ਟਿਕਟ ਪਾਓ, ਆਹ ਕਰੋ, ਆਹ ਕਰੋ। ਉਹਨਾਂ ਦਾ ਭੁਲੇਖਾ ਜਦ ਨਿਕਲ ਗਿਆ, ਜਦ ਮੇਰੇ ਤੇ ਮੀਡੀਆ ਆਇਆ, ਉਹਨਾਂ ਨੇ ਮੇਰੇ ਬਾਰੇ ਵੀਡੀਓ ਪਾਈ, ਤਾਂ ਉਹ ਲੋਕ ਸਮਝ ਗਏ ਵੀ ਪੰਡਤ ਨੇ ਗਾਂਧੀ ਹਿਲਾਤਾ। ਉਸ ਦਿਨ ਗਾਂਧੀ ਹਿੱਲ ਗਿਆ ਸੀ, ਹੁਣ ਵੀ ਹਿੱਲਿਆ ਹੋਇਆ।
ਲੁਧਿਆਣੇ ਤੁਸੀਂ ਗਏ ਸੀ, ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਖਲੇਰਾ ਪੈ ਗਿਆ, ਜਿਹੜੀ ਉੱਥੇ ਲੋਟਰੀ ਮਾਰਕੀਟ ਆ, ਕੀ ਮਾਮਲਾ ਸੀ?
ਉਹ ਤਾਂ ਜਦ ਕੋਈ ਘਰੋਂ ਗਰੀਬ ਉੱਪਰ ਨੂੰ ਵੱਡੇ ਮਗਰਮੱਛਾਂ ਨੂੰ ਛੇੜੂਗਾ, ਤਾਂ ਹੰਗਾਮਾ ਤਾਂ ਹੋਊਗਾ ਨਾ। ਗਾਂਧੀ ਬ੍ਰਦਰ, ਹੋਰ ਵੀ ਲਾਟਰੀ ਦੀਆਂ ਦੁਕਾਨਾਂ ਨੇ, ਪਰ ਉਹਨਾਂ ਨੇ ਆਪਣਾ ਨਾਮ ਨਹੀਂ ਲੈਤਾ, ਉਹਨੇ ਲੈਤਾ ਸੀ, ਆਪਣੇ ਤਾਂ ਨਾਮ ਲੈਂਦੇ ਉਹਦਾ।
ਠੀਕ।
ਇੱਕ ਕਿੰਗ ਆ ਲਾਟਰੀ ਦੇ, ਬਹੁਤ ਇਨਾਮ ਲੱਗਦੇ ਨੇ, ਰਿਸਪੈਕਟ ਕਰਦੇ ਆ, ਵੱਡੇ ਨੇ ਸਾਤੋਂ।
ਵੱਡੇ ਨੇ।
ਪਰ ਉਹਨਾਂ ਨੇ ਮੇਰੇ ਨਾਲ ਉੱਥੇ ਦੇਖਿਆ, ਮੀਡੀਆ ਵੀ ਭੇਜਿਆ ਮੇਰੇ ਖਿਲਾਫ, ਲੋਕਾਂ ਦੀਆਂ ਗੱਲਾਂ ਵੀ ਲਈਆਂ ਤੇ ਖੁਦ ਵੀ ਵੀਡੀਓ ਪਾਈ ਚੈਨਲ YouTube ਤੇ, ਕਿਹਾ ਵੀ ਪੰਡਤ ਆਪਦੇ ਆਪ ਨੂੰ ਕਿਉਂ ਨਹੀਂ ਨਾਮ ਕੱਢਦਾ, ਪੰਡਤ ਆਪਦੇ ਆਪ ਨੂੰ ਇਹ ਨਹੀਂ ਕਰਦਾ। ਪਰ ਅੱਜ ਤੁਹਾਡੇ ਇੰਟਰਵਿਊ ਦੱਸਦਾ ਨਾ ਵੀ ਪੰਡਤ ਵੀ ਆਪਦੇ ਆਪ ਨੂੰ ਨਾਮ ਕੱਢਦਾ। ਜੇ ਪੰਡਤ ਕੋਲੋਂ ਇਨਾਮ ਲੱਗਦਾ ਤਾਂ ਵਾਊਚਰ ਮੈਨੂੰ ਵੀ ਮਿਲਦਾ, ਮੇਰੀ ਵੀ ਲਾਟਰੀ ਨਾਲ ਹੀ ਲੱਗਦੀ ਹੈ।
कोशिश भी कर, उम्मीद भी रख, रास्ता भी चुन और उसके बाद थोड़ा सा मुकद्दर तलाश कर। ਜੀ ਹਾਂ, ਸਾਰੇ ਕੰਮ ਮੁਕੱਦਰ ਦੇ ਨੇ। ਤੇ ਅੱਜ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ ਮੁਕੱਦਰ ਦਾ ਸਿਕੰਦਰ ਕਿਹਾ ਜਾਂਦਾ। ਕਹਿੰਦਾ ਬਈ ਮੁਕੱਦਰਾਂ ਦੀ ਚਾਬੀ ਉਹਨਾਂ ਕੋਲ ਆ। ਪੰਡਤ ਲੋਟਰੀ ਵਾਲੇ, ਲੱਕੀ ਲੋਟਰੀ ਵਾਲੇ ਜਾਂ ਫਿਰ ਲਖਵਿੰਦਰ ਸਿੰਘ।
ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਗੱਲ ਕਰ ਰਹੇ ਹਾਂ ਪੰਡਤ ਜੀ ਅਮਰਗੜ੍ਹ ਵਾਲੇ, ਜਿਹੜੇ ਕਿ ਲੋਕਾਂ ਦੀ ਲਾਟਰੀ ਕੱਢਦੇ ਨੇ। ਤੇ ਲਾਟਰੀ ਕੋਈ ਇੱਦਾਂ ਲਾਟਰੀ ਨਹੀਂ ਕੱਢਦੇ ਜਿੱਦਾਂ ਇੱਕ ਆਮ ਦੁਕਾਨ ਤੇ ਤੁਸੀਂ ਲਾਟਰੀ ਜਾ ਕੇ ਲੈਂਦੇ ਹੋ। ਉਹ ਲਾਟਰੀ ਕੱਢਦੇ ਨੇ ਤੁਹਾਡੀ ਜਨਮ ਤਰੀਕ ਦੇਖ ਕੇ, ਯਾਨੀ ਕਿ ਤੁਹਾਡੀ ਕੁੰਡਲੀ ਦੇ ਰਾਹੀਂ। ਆਖਿਰਕਾਰ ਕੀ ਪੂਰਾ ਮਾਜਰਾ ਹੈ, ਕਿਸ ਤਰ੍ਹਾਂ ਪੂਰੀ ਕੈਲਕੂਲੇਸ਼ਨ ਹੁੰਦੀ ਹੈ, ਕਿਸ ਤਰ੍ਹਾਂ ਲੋਕਾਂ ਨੂੰ ਕਰੋੜਪਤੀ ਬਣਾਉਂਦੇ ਨੇ, ਅੱਜ ਗੱਲ ਇਸੇ ਬਾਬਤ ਹੋਏਗੀ। ਪੰਡਤ ਜੀ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਤੁਸੀਂ ਮੈਨੂੰ ਆਪ ਮਿਲਣ ਵਾਸਤੇ, ਇੰਟਰਵਿਊ ਕਰਨ ਵਾਸਤੇ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।
ਪੰਡਤ ਲਾਟਰੀ ਵਾਲੇ, ਲੱਕੀ ਲਾਟਰੀ ਵਾਲੇ ਜਾਂ ਲਖਵਿੰਦਰ ਸਿੰਘ, ਨਾਂ ਕੀ ਹੈ ਪੰਡਤ ਜੀ ਦਾ?
ਲਖਵਿੰਦਰ।
ਲਖਵਿੰਦਰ ਸਿੰਘ।
ਕਾਗਜ਼ਾਂ ਵਾਲਾ ਨਾਮ ਲਖਵਿੰਦਰ।
ਅੱਛਾ, ਵੈਸੇ ਪੰਡਤ ਜੀ ਨੇ।
ਵੈਸੇ ਲੱਖੀ ਪੰਡਤ ਦੇ ਨਾਲ ਮਸ਼ਹੂਰ ਹਾਂ, ਅਮਰਗੜ੍ਹ ਪੰਡਤ ਲਾਟਰੀ ਏਜੰਸੀ।
ਲੋਕਾਂ ਦੇ ਵਿੱਚ ਬੜਾ ਇਹ ਚਾਅ, ਕਹਿੰਦੇ ਜੀ ਲਾਟਰੀ ਪਾਣੀ ਆ ਤੇ ਲਾਟਰੀ ਪਾਣੀ ਆ, ਪੰਡਤ ਕੋਲ ਪਾਣੀ ਆ।
ਤਾਂ ਪੰਡਤ ਕੋਲੋਂ ਹਾਂਜੀ, ਹਾਂ।
ਤੇ ਪੰਡਤ ਕੋਲ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਆ?
ਪੰਡਤ ਕੋਲ ਜਾਦੂ ਦੀ ਛੜੀ, ਪੰਡਤ ਤੇ ਪਰਮਾਤਮਾ ਦਾ ਹੱਥ ਆ।
ਅੱਛਾ।
ਜੋ ਕਹਿਣੇ ਆ ਉਹ ਪੂਰਾ ਕਰਦਾ, ਮੇਰੀ ਲਾਜ ਰੱਖਦਾ। ਕਹਿੰਦੇ ਨੇ ਹੁੰਦੇ, ਇੱਕ ਤੁਸੀਂ ਗਾਣਾ ਵੀ ਵੀ ਮੇਰੇ ਲਈ ਇੱਕ ਵੱਡੀ ਗੱਲਬਾਤ ਸੋਚੀ ਆ ਪਰਮਾਤਮਾ ਦੀ, ਤੇ ਹਲੇ ਤੱਕ ਕੁਝ ਵੀ ਨਹੀਂ, ਹਲੇ ਤਾਂ ਬਹੁਤ ਕੁਝ ਹੋਣਾ।
ਤੇ ਗੱਲ ਕੀਤੀ ਜਾਵੇ, ਮਤਲਬ ਕਿਸ ਤਰ੍ਹਾਂ ਐਸਟ੍ਰੋਲੋਜੀ ਦੇ ਵਿੱਚ ਰੁਝਾਨ ਕਿੱਦਾਂ ਪੈਦਾ ਹੋਇਆ ਤੁਹਾਡਾ?
ਰੁਝਾਨ ਘਰੇ ਪਰਿਵਾਰ ਦੇ ਵਿੱਚ ਮੇਰੇ ਦਾਦੇ ਜੀ ਲੱਗਦੇ ਸੀ, ਉਹ ਕਰਦੇ ਜੋਤਿਸ਼ ਦਾ ਕੰਮ। ਤੇ ਅੱਗੇ ਤਾਂ ਪੱਤਰੀ ਤੇ ਉਂਗਲੀ ਲਵਾ ਕੇ, ਹੁਣ ਵੀ ਅੱਜ ਕਰਦੇ ਆ, ਪੁਰਾਣੇ ਪੰਡਤ ਉੱਦਾਂ ਖੋਲ੍ਹਦੇ ਸੀ, ਉਹ ਦੇਖਦੇ ਨਿੱਕੇ ਹੁੰਦੇ। ਤੇ ਫਿਰ ਮੇਰੇ ਭਰਾ ਐਸਟ੍ਰੋਲੋਜੀ ਦੀ ਪੜ੍ਹਾਈ ਕਰਕੇ ਆਏ ਨੇ, ਉਹਨਾਂ ਨੇ ਕਰਿਆ ਤੇ ਮੇਰਾ ਵੀ ਰੁਝਾਨ ਹੋ ਗਿਆ। ਜਿੰਨਾ ਕੁ ਮੈਂ ਗਿਆਨ ਸਿੱਖਿਆ, ਓਨਾ ਕੁ ਵੰਡੀ ਜਾਂਦਾ ਲੋਕਾਂ 'ਚ।
ਬਚਪਨ ਤੋਂ ਮਾਹੌਲ ਮਿਲਿਆ, ਉਹਦੇ ਵਿੱਚ ਸਿੱਖ ਗਏ।
ਹਾਂਜੀ।
ਅੱਛਾ, ਲੋਕਾਂ ਨੂੰ ਨਾ ਕਈ ਵਾਰੀ ਯਕੀਨ ਜਿਹਾ ਨਹੀਂ ਆਉਂਦਾ, ਕਹਿੰਦੇ ਯਾਰ ਇਹ ਤਾਂ ਕਹਿਣ ਵਾਲੀਆਂ ਗੱਲਾਂ ਨੇ, ਇਦਾਂ ਦਾ ਕੁਝ ਨਹੀਂ ਹੁੰਦਾ।
ਉਹ ਇੱਕ ਵਾਰ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਤੇ ਆ ਕੇ ਦੇਖ ਲੈਣ।
ਅੱਛਾ।
ਹਾਂਜੀ।
ਭੁਲੇਖੇ ਦੂਰ ਕਰ ਦੋ ਸਾਰੇ।
ਭੁਲੇਖੇ ਦੂਰ ਸਭ।
ਅੱਛਾ, ਇਹ ਕੈਲਕੂਲੇਸ਼ਨ ਕਿੱਦਾਂ ਹੁੰਦੀ ਹੈ? ਫੋਰ ਐਗਜ਼ਾਮਪਲ, ਕੋਈ ਬੰਦਾ ਜੇ ਤੁਹਾਡੇ ਕੋਲ ਆਂਦਾ ਲਾਟਰੀ ਪਾਉਣ ਵਾਸਤੇ, ਕਿਸ ਤਰੀਕੇ ਦੇ ਨਾਲ ਕੀ ਚੈੱਕ ਕਰਦੇ ਹੋ ਤੁਸੀਂ?
ਉਹਦਾ ਅਸੀਂ ਨਾਮ ਪੁੱਛਦੇ ਹਾਂ ਸਭ ਤੋਂ ਪਹਿਲਾਂ, ਗੋਤ ਪੁੱਛਦੇ ਹਾਂ, ਡੇਟ ਆਫ ਬਰਥ ਤੇ ਜਨਮ ਦਾ ਟਾਈਮ। ਉਹਦੇ ਹਿਸਾਬ ਨਾਲ ਜਿੱਦਾਂ ਗੋਤ ਦੀ ਰਾਸ਼ੀ ਆ, ਨਾਮ ਦੀ ਰਾਸ਼ੀ, ਇਦਾਂ ਹੀ ਅਕਸ਼ਰਾਂ ਦੀ ਰਾਸ਼ੀ ਹੁੰਦੀ ਹੈ। ਉਹ ਰਾਸ਼ੀਆਂ ਮੈਚ ਹੁੰਦੀਆਂ, ਜਿਵੇਂ 1 ਆ ਦੀ ਰਾਸ਼ੀ 'ਚ ਆ ਗਿਆ, 1 ਨੰਬਰ ਆ ਗਿਆ ਤਾਂ ਉਹਦੀ ਅਸੀਂ ਰਾਸ਼ੀ 6 ਮੰਨਦੇ ਹਾਂ, 2 ਆ ਗਿਆ ਉਹਦੀ 7 ਮੰਨਦੇ ਹਾਂ, 3 ਦੀ ਰਾਸ਼ੀ 8 ਹੈ। ਇਦਾਂ ਉਹਨਾਂ ਦੀ ਵੀ ਰਾਸ਼ੀ ਹੁੰਦੀਆਂ ਨੇ। ਫਿਰ ਜਦ ਉਹਦੀ ਰਾਸ਼ੀ, ਉਹ ਕੈਲਕੂਲੇਸ਼ਨ ਆ, ਉਹ ਤੁਹਾਡੇ ਸਾਹਮਣੇ ਲੱਗਣੀ। ਮੇਰੀ ਇੰਨੀ ਉਮਰ ਹੋ ਗਈ, ਹੁਣ ਸਮਝ ਲੱਗੀ ਆ।
ਜੀ।
ਤੇ ਦੇਖਦਾ ਸੀ, ਉਹ ਲੋਕਾਂ 'ਚ ਵੰਡ ਰਿਹਾ ਤੇ ਪ੍ਰਮਾਤਮਾ ਕਿਰਪਾ ਕਰ ਰਿਹਾ।
ਕੰਮ ਕਰਦਾ ਹੈ ਕੈਲਕੂਲੇਸ਼ਨ?
ਕਰਦੀ ਹੈ, ਤਾਂ ਹੀ ਅੱਜ ਪੰਡਤ ਲਾਟਰੀ ਬਣੀ ਆ ਨਾ।
ਅੱਛਾ।
ਤਾਂ ਹੀ ਲੱਖੀ ਤੋਂ ਲੱਖੀ ਪੰਡਤ ਜੀ ਕਹਿਣ ਲੱਗੇ ਲੋਕ ਜੇ ਕੰਮ ਕਰਦਾ। ਤਾਂ ਹੀ ਲੋਕਾਂ ਦੇ ਬੱਚਿਆਂ ਦੀ ਜ਼ੁਬਾਨ ਤੇ ਪੰਡਤ ਦਾ ਨਾਮ ਆ। ਲੋਕਾਂ ਦਾ ਸਾੜਾ, ਲੋਕਾਂ ਦੀ ਸਪੋਰਟ, ਸਾਰੇ ਤਰ੍ਹਾਂ ਦੇ ਲੋਕ ਮਿਲਦੇ ਨੇ, ਜਲਦੇ ਵੀ ਨੇ, ਸਪੋਰਟ ਵੀ ਕਰਦੇ ਨੇ, ਹੇਠਾਂ ਸਿੱਟਣ ਵਾਲੇ ਵੀ ਨੇ, ਉੱਪਰ ਚੱਕਣ ਵਾਲੇ ਵੀ ਨੇ।
ਇਹ ਸਿਲਸਿਲਾ ਕਦੋਂ ਸ਼ੁਰੂ ਹੁੰਦਾ ਵੀ ਪੰਡਤ ਜੀ, ਵੈਸੇ ਤਾਂ ਪੰਡਤ ਜੀ ਨੇ, ਉਹਨਾਂ ਨੂੰ ਨਿਊਮਰੋਲੋਜੀ ਦੀ ਜਿਹੜੀ ਆ ਨੌਲੇਜ ਆ, ਲਾਟਰੀ ਵੱਲ ਕਿਵੇਂ ਆ ਗਏ?
ਕੰਮ ਬਹੁਤ ਕਰੇ ਨੇ, ਕੋਈ ਇਹੋ ਜਿਹਾ ਕੰਮ ਨਹੀਂ ਜੋ ਕਰਿਆ ਨਹੀਂ। ਅੱਛਾ। ਨੀਚੇ ਉੱਠੇ ਆਂ, ਜ਼ਮੀਨ ਤੋਂ ਉੱਠੇ ਆਂ, ਜ਼ਮੀਨ ਤੇ ਹੀ ਰਹਾਂਗੇ, ਜਿੰਨਾ ਮਰਜ਼ੀ ਉੱਚੇ ਹੋ ਜਾਈਏ।
ਤੇ
ਬਾਕੀ ਕਿਹੜੇ ਕਿਹੜੇ ਕੰਮ ਕੀਤੇ ਨੇ ਪੰਡਿਤ ਜੀ ਨੇ?
ਸਟਾਰਟਿੰਗ ਜਦ ਪੜ੍ਹਦੇ ਸੀ, ਲਿਫਾਫੇ ਵੀ ਬਣਾਏ ਨੇ ਅਖਬਾਰਾਂ ਦੇ।
ਅੱਛਾ, ਜਿਹੜਾ ਸਮਾਨ ਪੈਕ ਹੁੰਦਾ ਕਾਗਜ਼ ਦੇ।
ਹਾਂਜੀ, ਅਖਬਾਰ ਲੈਣੇ ਰੱਦੀ ਚੋਂ, ਕਬਾੜ ਚੋਂ, ਉਹਦੇ ਲਿਫਾਫੇ ਬਣਾਉਣੇ, ਫਿਰ ਦੁਕਾਨਾਂ 'ਚ ਸਪਲਾਈ ਕਰਨੇ। ਉਸ ਤੋਂ ਬਾਅਦ ਬਾਲੂਸ਼ਾਹੀਆਂ, ਮੱਠੀਆਂ। ਅੱਛਾ। ਮੇਰੇ ਡੈਡੀ ਜੀ ਹਲਵਾਈ ਨੇ, ਉਹਨਾਂ ਨੂੰ ਸਿੱਖਿਆ, ਉਹ ਦੁਕਾਨਾਂ 'ਚ ਸਪਲਾਈ ਕਰਨੀ। ਠੀਕ। ਫਿਰ ਇਹੋ ਜਿਹਾ ਟਾਈਮ ਵੀ ਆਇਆ, ਦਿਹਾੜੀ ਵੀ ਕਰੀ ਆ, ਸਰੀਆ ਵੀ ਢੋਇਆ, ਸੀਮੈਂਟ ਵੀ ਢੋਇਆ, ਫਿਰ ਮਾਰਕੀਟਿੰਗ ਕਰੀ ਆ, ਚਾਬੀ ਵਾਲੇ ਛੱਲੇ ਵੀ ਵੇਚੇ ਨੇ, ਜਰਾਬਾਂ ਵੀ ਵੇਚੀਆਂ ਨੇ, ਸਾਰੇ ਕੰਮ ਕਰਿਆ। ਕਰਦੇ ਕਰਾਉਂਦੇ ਐਂਡ ਤੇ ਆ ਕੇ ਲੋਟਰੀ ਵੇਚਣ ਲੱਗ ਗਏ। ਲੋਟਰੀ ਵੇਚਣ ਤੋਂ ਬਾਅਦ ਇਨਾਮ ਲੱਗਿਆ। ਇਨਾਮ ਲੱਗਣ ਤੋਂ ਬਾਅਦ ਗੱਲਬਾਤ ਹੁੰਦੀ ਆ ਇਲਤੀ ਲਾਣਾ ਧੂਰੀ ਨਾਲ। ਤਰਸੇਮ ਜੀ ਆਉਂਦੇ ਨੇ ਮੇਰੇ ਕੋਲ, ਬਹਿੰਦੇ ਨੇ ਤੇ ਉਹਨਾਂ ਦੀ ਟਿਕਟ ਕੱਟ ਲਿਆ ਮੈਂ। ਉਹਨਾਂ ਨਾਲ ਗੱਲਬਾਤ ਕਰੀ, ਟਿਕਟ, ਮੈਂ ਕਿਹਾ ਵੀ ਡੇਟ ਆਫ ਬਰਥ ਦੇ। ਉਹਨਾਂ ਡੇਟ ਆਫ ਬਰਥ ਨਾਲ ਟਿਕਟ ਦਿੱਤੀ ਤੇ ਉੱਥੇ ਗੱਲ ਚੱਲੀ, ਕਹਿੰਦੇ ਯਾਰ ਲੋਕਾਂ ਨੂੰ ਕਿਉਂ ਡੇਟ ਆਫ ਬਰਥ ਨਾਲ ਟਿਕਟ ਦਿੰਦਾ? ਮੈਂ ਕਿਹਾ ਯਾਰ ਲੋਕ ਕੀ ਕਹਿਣਗੇ ਵੀ ਕੱਲ੍ਹ ਤਾਂ ਇਹ ਕੰਮ ਕਰਦੇ, ਅੱਜ ਕੀ ਕਰਦਾ? ਉਹ ਕਹਿੰਦੇ ਯਾਰ ਤੇਰੇ ਕੋਲ ਗੁਣ ਆ, ਵੰਡ, ਤੇਰੇ ਕੋਲ ਗਿਆਨ ਆ, ਵੰਡ, ਕੋਈ ਗੱਲ ਨਹੀਂ, ਕੰਮ ਕਰਦਾ ਤੂੰ, ਕਿਹੜਾ ਕੋਈ ਠੱਗੀ ਠੋਰੀ ਲਾਉਣਾ, ਮਿਹਨਤ ਕਰਦਾ ਨਾ, ਵੀ ਚਲੋ ਤੇਰਾ ਰੱਬ ਨੇ ਹੱਥ ਫੜਿਆ, ਪਰਮਾਤਮਾ ਨੇ ਸਾਥ ਦਿੱਤਾ, ਇੱਥੇ ਆ ਗਿਆ। ਤੇ ਫਿਰ ਅਸੀਂ ਵੀਡੀਓ ਪਾਈ ਵੀ ਭਾਈ ਆਪਣਾ ਡੇਟ ਆਫ ਬਰਥ ਨਾਲ ਟਿਕਟ ਲਓ ਤੇ ਆਓ ਸਾਡੇ ਕੋਲ, ਅਸੀਂ ਤੁਹਾਨੂੰ ਡੇਟ ਆਫ ਬਰਥ ਨਾਲ ਟਿਕਟ ਦੇਵਾਂਗੇ ਤੇ ਤੁਹਾਡਾ ਇਨਾਮ ਵੀ ਲੱਗੇਗਾ। ਤੇ ਉਸ ਤੋਂ ਬਾਅਦ ਦੇ ਵਿੱਚ ਵੀਡੀਓ ਪਾਈ, ਲੋਕ ਆਉਣ ਲੱਗ ਗਏ, ਡੇਟ ਆਫ ਬਰਥ ਨਾਲ ਟਿਕਟਾਂ ਦੇਣ ਲੱਗ ਗਏ ਤੇ ਪਰਮਾਤਮਾ ਨੇ ਇਹੋ ਜਿਹਾ ਹੱਥ ਫੜਿਆ, ਇਹੋ ਜਿਹੀ ਮਿਹਰ ਕਰੀ, ਬਸ ਇਨਾਮਾਂ ਦੀ ਝੜੀ ਲੱਗੀ ਆ। ਇਨਾਮ ਤੇ ਇਨਾਮ, ਇਨਾਮ ਤੇ ਇਨਾਮ, ਪੰਡਤ ਪੰਡਤ ਹੋ ਗਈ।
ਰੇਲ ਗੱਡੀ ਰੁਕੀ ਨਹੀਂ ਉਸ ਤੋਂ ਬਾਅਦ?
ਰੁਕੀ ਨਹੀਂ, ਨਾ ਪਰਮਾਤਮਾ ਨੇ ਰੋਕਣ ਦਿੱਤੀ ਆ, ਹੁਣ ਵੀ ਚੱਲਦੀ ਆ।
ਪੰਡਿਤ ਜੀ, ਹਲੇ ਤੱਕ ਕਿੰਨੇ ਕੁ ਲੋਕਾਂ ਨੂੰ ਕਰੋੜਪਤੀ ਜਾਂ ਲੱਖਪਤੀ ਬਣਾ ਚੁੱਕੇ ਹੋ?
ਕੋਈ ਗਿਣਤੀ ਨਹੀਂ ਹੈਗੀ ਵੀਰੇ। ਅੱਛਾ। ਭਨੋਟ ਇੰਟਰਪ੍ਰਾਈਜ਼ ਦਾ ਨਾਮ ਆ, ਭਨੋਟ ਇੰਟਰਪ੍ਰਾਈਜ਼ ਦੇ ਨਾਲ ਪੰਡਤ ਲਾਟਰੀ ਦਾ ਵੀ ਨਾਮ ਆਉਂਦਾ। ਲੁਧਿਆਣੇ ਸ਼ਾਪ ਨੰਬਰ 40, ਘੰਟਾ ਘਰ, ਜੀਟੀਬੀ ਮਾਰਕੀਟ, ਉਹ ਭਨੋਟ ਸਾਹਿਬ ਦੀ ਦੁਕਾਨ ਆ ਜਿੱਥੇ ਮੈਂ ਸ਼ਨੀਵਾਰ ਜਾਂਦਾ। ਰਲ ਕੇ ਕੰਮ ਕਰਦੇ ਨੇ, ਆਈਡਲ ਨੇ ਮੇਰੇ ਭਨੋਟ ਸਾਹਿਬ, ਉਹਨਾਂ ਤੋਂ ਸਿੱਖਦੇ ਆ, ਕੰਮ ਕਰਦੇ ਆ, ਆਪਣਾ ਗਿਆਨ ਵੰਡਦੇ ਆ।
ਲੁਧਿਆਣੇ ਤੁਸੀਂ ਗਏ ਸੀ, ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਖਲੇਰਾ ਪੈ ਗਿਆ, ਜਿਹੜੀ ਉੱਥੇ ਲੋਟਰੀ ਮਾਰਕੀਟ ਆ, ਕੀ ਮਾਮਲਾ ਸੀ?
ਉਹ ਤਾਂ ਜਦ ਕੋਈ ਘਰੋਂ ਗਰੀਬ ਉੱਪਰ ਨੂੰ ਵੱਡੇ ਮਗਰਮੱਛਾਂ ਨੂੰ ਛੇੜੂਗਾ ਤਾਂ ਹੰਗਾਮਾ ਤਾਂ ਹੋਊਗਾ ਨਾ। ਅੱਛਾ। ਵੱਡੇ ਵੱਡੇ ਜਿਹੜੇ ਕਿੰਗ ਨੇ ਲੋਟਰੀ ਦੀ ਲਾਈਨ 'ਚ, ਨਾਂ ਵੀ ਲੈ ਲੈਂਦੇ ਆ, ਕੋਈ ਚੱਕਰ ਨਹੀਂ, ਜਾਂ ਸਾਡੇ ਖਿਲਾਫ ਗਾਂਧੀ ਜੀ, ਗਾਂਧੀ ਬ੍ਰਦਰ, ਹੋਰ ਵੀ ਲੋਟਰੀ ਦੀਆਂ ਦੁਕਾਨਾਂ ਨੇ, ਪਰ ਉਹਨਾਂ ਨੇ ਆਪਣਾ ਨਾਮ ਨਹੀਂ ਲੈਤਾ, ਉਹਨੇ ਲੈਤਾ ਸੀ, ਆਪਣੇ ਤਾਂ ਨਾਮ ਲੈਂਦੇ ਆ ਉਹਦਾ। ਠੀਕ। ਇੱਕ ਕਿੰਗ ਆ ਲੋਟਰੀ ਦੇ, ਬਹੁਤ ਇਨਾਮ ਲੱਗਦੇ ਨੇ, ਰਿਸਪੈਕਟ ਕਰਦੇ ਆ, ਵੱਡੇ ਨੇ ਸਾਤੋਂ।
ਵੱਡੇ ਨੇ।
ਪਰ ਉਹਨਾਂ ਨੇ ਮੇਰੇ ਨਾਲ ਉੱਥੇ ਦੇਖਿਆ, ਮੀਡੀਆ ਵੀ ਭੇਜਿਆ ਮੇਰੇ ਖਿਲਾਫ, ਲੋਕਾਂ ਦੀਆਂ ਗੱਲਾਂ ਵੀ ਲਈਆਂ ਤੇ ਖੁਦ ਵੀ ਵੀਡੀਓ ਪਾਈ ਚੈਨਲ YouTube ਤੇ, ਕਿਹਾ ਵੀ ਪੰਡਤ ਆਪਦੇ ਆਪ ਨੂੰ ਕਿਉਂ ਨਹੀਂ ਨਾਮ ਕੱਢਦਾ, ਪੰਡਤ ਆਪਦੇ ਆਪ ਨੂੰ ਇਹ ਨਹੀਂ ਕਰਦਾ। ਪਰ ਅੱਜ ਤੁਹਾਡੇ ਇੰਟਰਵਿਊ ਦੱਸਦਾ ਨਾ ਵੀ ਪੰਡਤ ਵੀ ਆਪਦੇ ਆਪ ਨੂੰ ਨਾਮ ਕੱਢਦਾ। ਜੇ ਪੰਡਤ ਕੋਲੋਂ ਇਨਾਮ ਲੱਗਦਾ ਤਾਂ ਵਾਊਚਰ ਮੈਨੂੰ ਵੀ ਮਿਲਦਾ, ਮੇਰੀ ਵੀ ਲਾਟਰੀ ਨਾਲ ਹੀ ਲੱਗਦੀ ਆ। ਹੰਗਾਮਾ ਹੋ ਗਿਆ ਸੀ, ਹਿਲਾ ਤੇ ਵੱਡੇ ਵੱਡੇ ਮਗਰਮੱਛ। ਤੇ ਜੇ ਕੋਈ ਗੱਲਬਾਤ ਸੀ ਤਾਂ ਹਿਲਾਏ, ਪਰਮਾਤਮਾ ਦਾ ਹੱਥ ਸੀ। ਇਹ ਹੋਣੀ ਸੀ ਗੱਲ ਕਿ ਪਰਮਾਤਮਾ ਨੇ ਇਹਨੂੰ ਉੱਪਰ ਕਰਨਾ ਸੀ। ਜਿਹੜੇ ਕਹਿੰਦੇ ਸੀ ਪੰਡਤ ਕੋਲ ਕੁਛ ਨਹੀਂ, ਲੋਕ ਬੋਲਦੇ ਸੀ ਕਮੈਂਟਾਂ 'ਚ, ਫਲਾਨਾ ਜੀ ਤੇ ਗਾਂਧੀ ਬ੍ਰਦਰ ਟਿਕਟ ਪਾਓ, ਆਹ ਕਰੋ, ਆਹ ਕਰੋ। ਉਹਨਾਂ ਦਾ ਭੁਲੇਖਾ ਜਦ ਨਿਕਲ ਗਿਆ, ਜਦ ਮੇਰੇ ਤੇ ਮੀਡੀਆ ਆਇਆ, ਉਹਨਾਂ ਨੇ ਮੇਰੇ ਬਾਰੇ ਵੀਡੀਓ ਪਾਈ, ਤਾਂ ਉਹ ਲੋਕ ਸਮਝ ਗਏ ਵੀ ਪੰਡਤ ਨੇ ਗਾਂਧੀ ਹਿਲਾਤਾ।
ਉਸ ਦਿਨ ਗਾਂਧੀ ਹਿੱਲ ਗਿਆ ਸੀ, ਹੁਣ ਵੀ ਹਿੱਲਿਆ ਹੋਇਆ। ਭੀੜ ਹੁੰਦੀ ਹੈ ਆਪਣੇ ਫੁੱਲ। ਤੁਸੀਂ ਇੱਕ ਦਿਨ ਕਵਰ ਕਰਿਓ ਜਾ ਕੇ ਸਾਰੀਆਂ ਦੁਕਾਨਾਂ ਸ਼ਨੀਵਾਰ ਨੂੰ, ਵੀ ਪੰਡਤ ਦੇ ਆਫਿਸ ਦੇ ਬਾਹਰ 200 ਬੰਦਾ ਖੜਾ ਹੋਊਗਾ, ਉੱਥੇ ਦੋ ਵੀ ਨਹੀਂ ਹੋਣੇ। ਇਹ ਫਰਕ ਆ ਇਸ ਚੀਜ਼ ਦਾ।
ਸਵਾਲ ਉਹੀ ਆ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਆ, ਜਿਹੜੇ ਲੋਕ ਸਾਨੂੰ ਦੇਖ ਰਹੇ ਨੇ, ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਖਿਆਲ ਆਊਗਾ, ਜੇਕਰ ਪੰਡਤ ਜੀ ਕੋਲ ਇਲਮ ਹੈਗਾ, ਨੌਲੇਜ ਹੈਗੀ ਆ ਨਿਊਮਰੋਲੋਜੀ, ਉਹ ਦੇਖਦੇ ਨੇ, ਉਹ ਆਪ ਦਾ, ਆਪਣੇ ਬੰਦਿਆਂ ਦਾ, ਆਪਣੇ ਪਰਿਵਾਰ ਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਕਿਹਦਾ ਇਨਾਮ ਨਿਕਲੂਗਾ, ਸਾਰੇ ਇਨਾਮ ਆਪ ਹੀ ਨਾ ਰੱਖ ਲੈਣ ਜੇ ਉਹਨਾਂ ਨੂੰ ਇੰਨਾ
ਮੈਨੂੰ ਇਹ ਨਹੀਂ ਪਤਾ ਵੀ ਕਿਹਦਾ ਨਾਮ ਨਿਕਲੂ, ਮੈਨੂੰ ਰਾਸ਼ੀ ਦਾ ਪਤਾ।
ਠੀਕ।
ਹੁਣ ਵੀ ਕਹਿ ਰਹੇ ਆ ਲੋਹੜੀ ਬੰਪਰ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ, ਤਿੰਨ ਨਾਮ ਨੇ ਪਹਿਲੇ ਵੱਡੇ ਹਾਈਐਸਟ, ਤਿੰਨਾਂ ਰਾਸ਼ੀਆਂ ਜਾਣਗੇ। ਤੇ ਜਿਹੜੀ ਰਹੀ ਆਪਦੇ ਬੰਦੇ ਦਾ।
ਪੱਕਾ ਯਕੀਨ ਆ? ਔਨ the record ਕਹਿ ਰਹੇ ਹੋ?
ਪਹਿਲਾਂ ਵੀ ਔਨ the record ਕਹੇ ਸੀ, ਗਲਤ ਸਾਬਤ ਕਰ ਦੋ, ਤੁਸੀਂ ਪੱਤਰਕਾਰ ਹੋ, ਗਲਤ ਸਾਬਤ ਕਰ With proof.
ਦੇਖ ਲਓ ਕਿਤੇ ਬਾਅਦ ਚ ਮੁੱਕਰ ਜਾਓ।
ਅੱਛਾ। ਮੀਡੀਆ ਤੇ ਖਬਰ ਚੱਲਦੀ ਹੈ, ਫਲਾਣੇ ਬੰਦੇ ਦਾ ਨਾਮ ਲੱਗਿਆ। ਪਹਿਲਾਂ 1300 ਵਾਲਾ ਕੰਬੋ ਪੈਕ ਸੀ, ਦੋ ਪਾ ਕੇ ਗਿਆ ਸੀ ਜਮਨਾ ਨਗਰ ਵਾਲੇ, ਇੱਕ ਆਪਦੇ ਨਾਮ ਤੇ, ਇੱਕ ਆਪਣੀ ਮਿਸਿਸ ਦੇ ਨਾਮ ਤੇ, ਸਾਰਦ ਅਗਰਵਾਲ। ਉਹ ਵੀ ਕੁੰਭ ਰਾਸ਼ੀ ਸੀ, ਲੁਧਿਆਣਿਓਂ ਟਿਕਟ ਖਰੀਦੀ ਸੀ, ਉਹਨੂੰ ਵੀ 1.5 ਕਰੋੜ ਲੱਗਿਆ ਸੀ। ਉਸ ਤੋਂ ਬਾਅਦ ਸਾਡੇ ਕੋਲੋਂ ਵੀ ਲੱਗੇ ਨੇ ਨਾਮ ਬਹੁਤ, ਨਾਮ ਜਾ ਕੇ ਕਿਸੇ ਕੋਲ ਵੀ ਸਕਦਾ, ਪਰ ਲੱਗੂਗਾ ਇਹ ਰਾਸ਼ੀਆਂ ਦੇ ਵਿੱਚ। ਤੇ ਜਿਹੜੇ ਕਹਿੰਦੇ ਨੇ ਆਪਦੇ ਆਪ ਨੂੰ ਲੋਟਰੀ, ਜੇ ਮੰਨ ਲਓ ਮੇਰੇ ਕੋਲ ਅੱਜ 10 ਕਰੋੜ ਦਾ ਪ੍ਰਾਈਜ਼ ਲੱਗਦਾ ਤਾਂ ਨਾਲ 25 ਲੱਖ ਦਾ ਇਨਾਮ ਮੈਨੂੰ ਵੀ ਲੱਗਦਾ। ਕਸਟਮਰ ਚਾਹੇ ਕਲੇਮ ਕਰਾਵੇ ਚਾਹੇ ਨਾ ਕਰਾਵੇ, ਮੇਰਾ ਵਾਊਚਰ ਮੈਨੂੰ ਮਿਲ ਜਾਣਾ। ਅੱਛਾ। ਉਹ ਮੇਰੀ ਵੀ ਲਾਟਰੀ ਲੱਗਦੀ, ਇਸ ਕਰਕੇ ਪੰਡਤ ਵੀ ਆਪਦੇ ਆਪ ਨੂੰ ਟਿਕਟ ਕੱਢਦਾ।
ਅੱਛਾ, ਅਕਸਰ ਇਹ ਦੇਖਣ ਦੇ ਵਿੱਚ ਆਉਂਦਾ ਬਈ ਇਹ ਜਿਹੜਾ ਆਪਾਂ ਐਸਟ੍ਰੋਲੋਜੀ ਕਹਿ ਲਈਏ, ਨਿਊਮਰੋਲੋਜੀ ਕਹਿ ਲਈਏ, ਕਾਫੀ ਜਿਹੜੇ ਖੇਤਰ ਉਹਨਾਂ 'ਚ ਕੰਮ ਕਰਦੇ ਆ ਲੋਕ। ਅਕਸਰ ਪੰਡਤ ਕੋਲ ਆਉਂਦੇ ਨੇ ਬਈ ਅਸੀਂ ਨਵਾਂ ਵਪਾਰ ਸ਼ੁਰੂ ਕਰਨਾ, ਸਾਨੂੰ ਦੱਸਿਓ ਬਈ ਸਾਡੇ ਵਾਸਤੇ ਕਿਹੜਾ ਖੇਤਰ ਵਧੀਆ, ਕਿਹੜਾ ਟਾਈਮ ਵਧੀਆ, ਅਸੀਂ ਮਕਾਨ ਲੈਣਾ, ਸਾਨੂੰ ਦਿਸ਼ਾ ਵਗੈਰਾ ਦਾ ਥੋੜਾ ਜਿਹਾ ਦੱਸਿਓ, ਸਾਨੂੰ ਥੋੜਾ ਜਗ੍ਹਾ ਦਾ ਦੱਸਿਓ, ਕਿਸ ਤਰ੍ਹਾਂ ਕਰੀਏ।
ਅਲੱਗ-ਅਲੱਗ ਸਿਸਟਮ ਆ।
ਅਲੱਗ-ਅਲੱਗ। ਤੁਹਾਡੇ ਦਿਮਾਗ ਦੇ ਵਿੱਚ ਇਹ ਕਿਵੇਂ ਆਇਆ ਬਈ ਇਹ ਜਿਹੜੀ ਵਿੱਦਿਆ ਇਸ ਨੂੰ ਲੋਟਰੀ ਦੇ ਵਿੱਚ ਆਪਾਂ ਲੈ ਕੇ ਆਣਾ? ਕਿਉਂਕਿ ਅਜੇ ਤੱਕ ਮੈਂ ਇਦਾਂ ਦਾ ਨਹੀਂ ਸੁਣਿਆ ਬਈ ਕੋਈ ਪੰਡਤ ਕੋਈ ਰਾਸ਼ੀ ਦੇਖ ਕੇ ਜਾਂ ਕੋਈ ਨਿਊਮਰੋਲੋਜੀ ਦੇ ਥਰੂ ਲੋਟਰੀ ਕੱਢਦੇ ਹੋਣ।
ਜਿਹੜੀ ਲੋਟਰੀ ਆ, ਉਹ ਮੀਡੀਅਮ ਕਲਾਸ ਤੇ ਬਿਲਕੁਲ ਹੇਠਾਂ ਵਾਲਾ ਬੰਦਾ ਪਾਊਗਾ, ਅਮੀਰ ਬੰਦਾ ਟਿਕਟ ਨਹੀਂ ਪਾਉਂਦਾ। ਕੋਈ 100 ਚੋਂ 5-4% ਪਾਉਂਦੇ ਹੋਣਗੇ। ਇਸ ਕਰਕੇ ਐ ਵੀ ਆਪਾਂ ਕਿਸੇ ਦਾ ਭਲਾ ਕਰ ਸਕੀਏ। ਕੋਈ ਗਰੀਬ ਬੰਦੇ ਦਾ ਨਾਮ ਲੱਗਦਾ ਤਾਂ ਉਹਦੀ ਬੱਲੇ ਬੱਲੇ ਆ। ਹੁਣ ਇੱਕ ਸਿੰਘ ਰਾਸ਼ੀ ਦਾ ਜ਼ਿਕਰ ਕਰਿਆ ਸੀ ਮੈਂ ਇੱਕ ਮਹੀਨਾ ਪਹਿਲਾਂ ਵੀ 3 ਤਰੀਕ ਵਾਲਾ ਡਰਾਅ ਸਿੰਘ ਰਾਸ਼ੀ 'ਚ ਜਾਊਗਾ 1.5 ਕਰੋੜ ਦਾ। ਅੱਛਾ। ਜ਼ਿਕਰ ਕਰਿਆ, ਚੈਨਲਾਂ ਤੇ ਚੱਲ ਰਿਹਾ। ਤੇ ਸਰਸਾ ਦਾ ਰਹਿਣ ਵਾਲਾ ਪਲੰਬਰ ਮੰਗਲ ਸਿੰਘ ਉਹਦਾ ਨਾਮ ਆ, ਸਿੰਘ ਰਾਸ਼ੀ ਆ, 1.5 ਕਰੋੜ ਦਾ ਪ੍ਰਾਈਜ਼ ਲੱਗਿਆ।
ਜੀ, ਹਰਿਆਣੇ ਦਾ, ਹਾਂ,
ਹਰਿਆਣੇ ਦਾ। ਤੇ ਉਹ ਆਪਣੀ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਵੀ ਮੈਂ ਪੰਡਤ ਲਾਟਰੀ ਏਜੰਸੀ ਵਾਲੀ ਦੀ ਵੀਡੀਓ ਦੇਖੀ ਸੀ ਤਾਂ ਮੈਂ ਟਿਕਟ ਪਾਈ ਸੀ। ਪਾਈ ਉਹਨੇ ਕਿਤੋਂ ਹੋਰ, ਵੀ ਮੇਰੀ ਸਿੰਘ ਰਾਸ਼ੀ ਬਣ ਤੇ ਉਹਨੂੰ ਨਾਮ ਲੱਗਿਆ। ਉਹ ਭਲਾ ਹੋਇਆ ਨਾ, ਕਿਰਾਏ ਦੇ ਮਕਾਨ ਤੇ ਰਹਿੰਦਾ ਸੀ। ਇਸ ਕਰਕੇ ਮੈਂ ਇਹ ਲਾਈਨ 'ਚ ਆਇਆ ਵੀ ਲੋਕਾਂ ਦਾ ਭਲਾ ਹੋਵੇ। ਅਮੀਰ ਕੋਲ ਤਾਂ ਹੈਗੇ ਹੈਗੇ ਨੇ ਪੈਸੇ, ਵੱਡਾ ਬਿਜ਼ਨਸਮੈਨ ਵਪਾਰ ਕਰੂਗਾ, ਪੰਡਤ ਤੋਂ ਪੁੱਛੂਗਾ, ਉਹਦੇ ਕੋਲ ਪੈਸੇ ਨੇ ਤਾਂ ਹੀ ਵਪਾਰ ਕਰੂਗਾ। ਇੱਕ ਰਿਕਸ਼ਾ ਚਲਾਉਣ ਵਾਲਾ ਬੰਦਾ ਕੀ ਵਪਾਰ ਕਰੂਗਾ? ਹੁਣ ਤਾਂ ਛੇਤੀ ਪੰਡਤ ਵੀ ਨਹੀਂ ਕਹਿੰਦਾ ਯਾਰ। ਆਪਣੇ ਕੋਲ ਫ੍ਰੀ ਆ, ਆਪਾਂ ਕਿਹੜਾ ਕੋਈ ਪੈਸਾ ਲੈਂਦੇ ਆ? ਭਲਾ ਕਰਨਾ, ਲੋਕਾਂ ਦਾ ਭਲਾ ਕਰਾਂਗੇ।
ਧੰਨਵਾਦ ਪੰਡਤ ਜੀ।
ਸਤਿ ਸ਼੍ਰੀ ਅਕਾਲ।
ਤਾਂ ਇਹ ਸੀਗੇ ਪੰਡਤ ਜੀ ਅਮਰਗੜ੍ਹ ਵਾਲੇ, ਪੰਡਤ ਲੋਟਰੀ ਵਾਲੇ, ਲੱਕੀ ਲੋਟਰੀ ਵਾਲੇ, ਜਿਹੜੇ ਦਾਅਵਾ ਕਰਦੇ ਨੇ ਕਿ ਜੇਕਰ ਇੱਕ ਵਾਰ ਕੋਈ ਇਹਨਾਂ ਦੇ ਨਾਲ ਜੁੜ ਜੇ ਤਾਂ ਫਿਰ ਕਿਸਮਤ ਬਦਲ ਕੇ ਰੱਖ ਦਾਂਗੇ। ਲੋਟਰੀ ਕਿਸ ਤਰੀਕੇ ਦੇ ਨਾਲ ਪਾਈ ਜਾਂਦੀ ਹੈ, ਨੰਬਰਾਂ ਦੀ ਕਿਸ ਤਰੀਕੇ ਦੀ ਸਾਰੀ ਗੇਮ ਆ, ਤੇ ਜੇਕਰ ਤੁਸੀਂ ਵੀ ਕਿਸਮਤ ਦੇ ਵਿੱਚ ਯਕੀਨ ਰੱਖਦੇ ਹੋ, ਮੁਕੱਦਰ ਦੇ ਵਿੱਚ ਯਕੀਨ ਰੱਖਦੇ ਹੋ, ਤਾਂ ਤੁਸੀਂ ਫਿਰ ਅਮਰਗੜ੍ਹ ਦੇ ਵਿੱਚ ਇਹਨਾਂ ਕੋਲ ਆ ਸਕਦੇ ਹੋ। ਪੰਜਾਬ ਦਾ ਜ਼ਿਲ੍ਹਾ ਮਲੇਰਕੋਟਲਾ ਤੇ ਮਲੇਰਕੋਟਲੇ ਦੇ ਅੰਦਰ ਅਮਰਗੜ੍ਹ, ਅਮਰਗੜ੍ਹ ਦੇ ਵਿੱਚ ਇਹਨਾਂ ਦੀ ਦੁਕਾਨ ਆ। ਤੁਸੀਂ ਆਪਣੀ ਜਨਮ ਤਰੀਕ, ਜਨਮ ਦਾ ਸਮਾਂ ਲੈ ਕੇ ਆ ਸਕਦੇ ਹੋ ਤੇ ਲੋਟਰੀ ਜਿਹੜੀ ਆ ਇਹਨਾਂ ਕੋਲ ਪਾ ਸਕਦੇ ਹੋ। ਪਹਿਲਾਂ ਵੀ ਕਈ ਇਨਾਮ ਕੱਢੇ ਨੇ ਤੇ ਹੁਣ ਵੀ ਸਾਡੇ ਪੋਡਕਾਸਟ ਦੇ ਵਿੱਚ ਵੱਡਾ ਇਹਨਾਂ ਨੇ ਖੁਲਾਸਾ ਕੀਤਾ ਕਿ ਆਉਣ ਵਾਲਾ ਜਿਹੜਾ ਲੋਹੜੀ ਬੰਪਰ ਆ, ਉਹ ਕਿਹੜੀ ਰਾਸ਼ੀ ਨੂੰ ਨਿਕਲੂਗਾ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ, ਫਿਰ ਹਾਜ਼ਰ ਹੋਵਾਂਗੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ।